السلام علیکم۔ امید کرنی آں تسیں سارے خیریت نال ہووگے۔ اج دی ویڈیو دے وچ اسیں ਪੰਜਾਬ ਦੇ حالاتاں تے گل بات کراں گے۔ کچھ مدعے آ جنہاں تے گل بات ਕਰਨੀ اے تہاڈے نال، کچھ اس دے حوالے نال جیہڑی انفارمیشن اے اوہ سانجھی ਕੀਤੀ جائے گی۔ سو چل کے ویڈیو ویکھنے آں، فیر کرنے آں اس تے وچار۔
ست شری اکال جی۔ اک دو مدعیاں ਤੇ آپاں گل بات کرنی آ، دھیان دے نال ضرور سننا۔ ਜਸਪ੍ਰੀਤ ਸਿੰਘ ਦੀ ਗੱਲਬਾਤ ਵੀ ਹੋਵੇਗੀ ਤੇ ਦੂਸਰਾ جیہڑا کہ جنگ ਦੇ ਵਿੱਚ ਮਾਰੇ ਗਏ ਆ، اوہدے بابت وی گل بات کراں گے تے گل بات ਕਰਾਂਗੇ جیہڑا کہ مجیٹھیے ਦੇ ਵਿੱਚ ਸ਼ਰਾਬ ਦੇ ਨਾਲ لوک مرے نیں، 15 توں 20 ਦੇ قریب دسے جا رہے نیں، اوہناں دے بابت وی گل بات کراں گے۔ ਜਸਪ੍ਰੀਤ ਕਿਵੇਂ ਕੈਨੇਡਾ ਤੋਂ ਆਇਆ، کنہاں کنہاں لوکاں دے سمپرک دے وچ سی، کیویں فیک ਐਨ+ਕਾਊਂਟਰ کیتا، اوہدے بابت گل بات کراں گے۔ پہلاں گل بات کر لیندے آں کہ دکھدائی خبر آ جیہڑی کہ پنجاب دے اک پنڈ دے وچ جیہڑا کہ گولا یا میزائل یا جو مرضی کہہ لو کہ پاکستان ولوں دسیا جا رہیا کہ ڈگیا تے کئی گھر دے جانے جیہڑے کہ تن جی آ، اوہدے چ زخمی ہو جاندے آ۔ اک گھر دی جیہڑی اوہدی ماتا گی، اوہ وی زخمی ہو جاندی آ کہ جیہڑی اج دم توڑ ਜਾਂਦੀ آ۔ تے پنجاب دے مکھ منتری نے اس پریوار نوں 5 لکھ روپیہ سہائتا دین دا جیہڑا اعلان کیتا گا۔ دوسرے پاسے جیہڑے کہ مجیٹھیے ਦੇ وچ دسیا جا رہیا کہ 15 توں 20 موتاں ہوئیاں نیں زہریلی شراب دے پین ਦੇ نال تے 10 ਦੇ قریب جیہڑے لوک نیں اجے وی گمبھیر زخمی آ، ہسپتال دے وچ پئے آ۔ تے اوہناں واسطے مکھ منتری نے کنا اعلان کیتا؟ 10 لکھ روپیہ۔ جیہڑا جنگ چ شہید ہو ਕੇ مردا، اوہدے لئی آ 5 لکھ روپیہ۔ جیہڑا کہ نشے کھا کے مردا تے اوہدے لئی آ 10 لکھ روپیہ۔ آہ حالات نیں پنجاب دے۔ ایتھوں پتہ لگدا پنجاب ਦੇ اتے کی اج بھارو آ۔ نشہ بھارو اج پنجاب دے اپر آ کہ پتہ کہ نشے ਦੇ نال کہ لوکاں دی کیویں ووٹاں لینیاں نیں۔ پاکستان دے ڈرون یا میزائل کسے نال لئی دے، دوجے دیش نال بندہ مردا تے اوہنوں 5 لکھ روپیہ، تے جے شراب نال مردا کوئی پی کے، اوہنوں 10 لکھ روپیہ۔ ایہنوں کہندے آ بھگونت مان دی سرکار۔ ایہہ آ بدلاء۔
ਤੇ ਦੂਸਰੀ ਆਪਾਂ ਗੱਲ ਕਰਾਂਗੇ ਕਿ ਕਈ ਇੱਕ ਚਰਚਾ ਛੇੜੀ ਆ, ਇੱਕ ਟੀਵੀ ਚੈਨਲ ਤੇ KPS Gill ਦੇ ਪਰਿਵਾਰ ਨੂੰ ਲਿਆਂਦਾ ਜਾ ਰਿਹਾ ਮੂਹਰੇ। ਉਹਦੇ ਵੱਡੇ ਕਾਰਨ ਆ, ਅੱਜ ਤੋਂ 2.5 ਸਾਲ ਪਹਿਲਾਂ ਉਸੇ ਚੈਨਲ ਦੇ ਮਾਲਕ ਵੱਲੋਂ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਨਾਲ ਗੱਲਬਾਤ ਕੀਤੀ ਸੀ। ਉਹਨਾਂ ਨੇ ਕਿਹਾ ਕਿ ਉਹ ਪਰਿਵਾਰ ਕਹਿੰਦਾ ਕਿ KPS Gill ਵਰਗਾ ਬੰਦਾ ਦੁਬਾਰੇ ਆਉਣਾ ਚਾਹੀਦਾ। ਤਾਂ ਭਾਈ ਅੰਮ੍ਰਿਤਪਾਲ ਨੇ ਕੀ ਜਵਾਬ ਦਿੱਤਾ ਸੀ? ਉਹ ਕਹਿੰਦਾ, ਭਾਈ ਲਿਆਓ KPS Gill ਵਰਗਾ, ਸਾਡੇ ਕੋਲ ਆ ਸੰਦੜੇ ਵੀ ਬਥੇਰੇ ਨੇ, ਰਸਪਾਲ ਸਿੰਘ ਸੰਦੜੇ ਵਰਗੇ ਵੀ ਬਥੇਰੇ ਨੇ ਤੇ ਉਹ ਵੀ ਪੈਦਾ ਨੇ। ਇਸ ਕਰਕੇ ਕਿ ਜਿਹੜਾ ਹਾਜ਼ਰ ਨਾਜ਼ਰ ਜਿਹਾ ਜਵਾਬ ਆ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦਿੰਦਾ ਸੀ, ਇਸ ਕਰਕੇ ਸਰਕਾਰਾਂ ਨੂੰ ਡਰ ਆ, ਇਸ ਕਰਕੇ ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਗਾ। ਤੇ ਇਹਦੇ ਉੱਤੋਂ ਤੁਸੀਂ ਹੁਣ ਦੇਖੋ, ਮੈਂ ਤੁਹਾਨੂੰ ਤਿੰਨ ਜਿਹੜੀਆਂ ਉਦਾਹਰਨਾਂ ਦਿੱਤੀਆਂ ਨੇ, ਇਹਨਾਂ ਦੇ ਵਿੱਚੋਂ ਤਿੰਨਾਂ ਦੇ ਵਿੱਚੋਂ ਹੁਣ ਦੇਖੋ ਕਿ ਲੋਕਾਂ ਦੀ ਮਾਨਸਿਕਤਾ ਕਿੱਥੇ ਖੜ੍ਹੀ ਆ। 2.5 ਸਾਲ ਪਹਿਲਾਂ ਅੰਮ੍ਰਿਤਪਾਲ ਸਿੰਘ ਨਾਲ ਉਸੇ ਪਰਿਵਾਰ ਦਾ ਜ਼ਿਕਰ ਕੀਤਾ, ਜਾਣੀ ਕਿ ਬੁੱਚੜ KPS Gill ਦਾ, ਤੇ ਅੱਜ ਉਸ ਦਾ ਪਰਿਵਾਰ ਫੇਰ ਬਿਠਾ ਕੇ ਜਿਹੜਾ ਉਹਨਾਂ ਦੀ ਇੰਟਰਵਿਊ ਲਿੱਤੀ ਜਾਂਦੀ ਆ ਤੇ ਉਸ ਬੁੱਚੜ ਪਰਿਵਾਰ ਨੂੰ ਜਿਹੜਾ ਕਿ ਉਹਦੀ ਵਾਹ ਵਾਹ ਖੱਟੀ ਜਾਂਦੀ ਆ, ਜਿਹਨੇ ਕਿ ਸਾਰੀ ਜ਼ਿੰਦਗੀ ਦਿੱਲੀ ਦੇ ਵਿੱਚ ਰਹਿ ਕੇ ਡਰ ਡਰ ਕੇ ਉਮਰ ਭੋਗੀ ਹੋਵੇ, ਮਰਿਆ ਹੋਵੇ ਤੇ ਉਹਦੇ ਭੋਗ ਦੇ ਉੱਤੇ ਕੋਈ ਰਾਗੀ ਕੀਰਤਨ ਕਰਨ ਗਿਆ ਹੋਵੇ, 10 ਬੰਦੇ ਨਾ ਗਏ ਹੋਣ, ਅੱਜ ਉਹਨੂੰ ਮਸੀਹਾ ਦੱਸ ਰਹੇ ਆ ਲੋਕ। ਦੂਸਰੀ ਗੱਲ ਜਿਹੜੀ ਇਹ ਆ, ਹੁਣ ਗੱਲ ਕਰਦੇ ਆਪਾਂ ਭਾਈ ਜਸਪ੍ਰੀਤ ਸਿੰਘ। ਮੈਂ ਭਾਈ ਸ਼ਬਦ ਵਰਤੂੰਗਾ ਕਿਉਂਕਿ ਸਿੱਖਾਂ ਦਾ ਮੁੰਡਾ ਜੋ ਵੀ ਆ, ਉਹਨੂੰ ਅਸੀਂ ਸਤਿਕਾਰ ਦੇ ਨਾਲ ਭਾਈ ਸ਼ਬਦ ਕਹਿ ਕੇ ਬੁਲਾਉਣੇ ਆ। ਵੈਸੇ ਤਾਂ ਸਾਡੇ ਲਈ ਚਲੋ ਸਾਰੇ ਸਤਿਕਾਰਯੋਗ ਆ, ਕਿਸੇ ਨੂੰ ਅਸੀਂ ਬਾਬੂ ਜੀ ਕਹਿੰਦੇ ਆ, ਕਿਸੇ ਨੂੰ ਅਸੀਂ ਕੁਝ ਕਹਿੰਦੇ ਆ, ਕਿਸੇ ਨੂੰ ਕੁਝ ਕਹਿੰਦੇ ਆ। ਅਸੀਂ ਸਰਦਾਰ ਜੀ ਕਹਿ ਲੈਂਦੇ ਆ ਜਾਂ ਭਾਈ ਸ਼ਬਦ ਵਰਤਿਆ ਜਾਂਦਾ ਅੱਖਰ, ਕਿਉਂਕਿ ਸਿੱਖਾਂ ਦਾ ਮੁੰਡਾ ਸੀ ਜਸਪ੍ਰੀਤ ਸਿੰਘ, 22 ਸਾਲ ਦੀ ਉਮਰ ਸੀ, ਕੈਨੇਡਾ ਗਿਆ ਸੀ। ਕੈਨੇਡਾ ਦੇ ਵਿੱਚ ਜਿਹੜਾ ਉੱਥੇ ਲੜਕੀ ਦੇ ਨਾਲ, PR ਸੀ ਜਿਹੜੀ ਲੜਕੀ, ਉਹਦੇ ਨਾਲ ਉਹਦੀ ਸ਼ਾਦੀ ਹੋਣੀ ਸੀ 10ਵੇਂ ਮਹੀਨੇ ਦੇ ਵਿੱਚ, ਅਕਤੂਬਰ ਦੇ ਵਿੱਚ। ਤੇ ਪਰ ਉਸ ਤੋਂ ਪਹਿਲਾਂ ਕੀ ਹੁੰਦਾ, 13 ਮਾਰਚ ਨੂੰ ਜਿਹੜਾ, 12 ਮਾਰਚ ਨੂੰ ਇੱਕ ਬੱਚਾ ਅਗਵਾ ਹੁੰਦਾ, ਦੌਦ ਪਿੰਡ ਆ ਸ਼ਾਇਦ, ਸ਼ੀਂ ਦੌਦ ਪਿੰਡ ਹੈ ਜਾਂ ਉੱਥੋਂ ਬੱਚਾ ਅਗਵਾ ਹੁੰਦਾ, ਉਸੇ ਪਿੰਡ ਦਾ ਹੀ ਜਸਪ੍ਰੀਤ ਸਿੰਘ ਆ, ਭਵਕੀਰਤ ਬੱਚੇ ਦਾ ਨਾਮ ਆ। ਤੇ 24 ਘੰਟਿਆਂ ਦੇ ਵਿੱਚ ਪੁਲਿਸ ਨੇ ਦਾਅਵਾ ਕੀਤਾ ਕਿ ਅਸੀਂ ਉਸ ਬੱਚੇ ਨੂੰ ਬਰਾਮਦ ਕਰਕੇ ਭਾਈ ਉਹਨਾਂ ਦੇ ਮਾਪਿਆਂ ਦੇ ਹਵਾਲੇ ਕਰ ਦਿੱਤਾ।
ਪਰ ਵੱਡੀ ਜਿਹੜਾ ਕਿ ਆਪਾਂ ਦੱਸ ਦਈਏ, ਉਸੇ ਪਿੰਡ ਦਾ ਜਸਪ੍ਰੀਤ ਸਿੰਘ ਆ, ਪੁਲਿਸ ਵੱਲੋਂ ਦੱਸਿਆ ਗਿਆ ਕਿ ਇਹਨੇ ਬੱਚਾ ਅਗਵਾ ਕੀਤਾ ਸੀ, ਅਸੀਂ ਇਹਦਾ ਐਨਕਾਊਂਟਰ ਕਰ ਦਿੱਤਾ, ਇਹਨੇ ਸਾਡੇ ਉੱਤੇ ਗੋਲੀਆਂ ਚਲਾਈਆਂ, ਅਸੀਂ ਇਹਦੇ ਉੱਤੇ ਚਲਾ ਦਿੱਤੀਆਂ। ਪਰ ਹੁਣ ਉਹਦੀ ਪੋਸਟਮਾਰਟਮ ਰਿਪੋਰਟ ਕੀ ਕਹਿੰਦੀ ਆ, ਉਹਦੇ ਵਕੀਲ ਕੀ ਕਹਿੰਦੇ ਆ ਜਸਪ੍ਰੀਤ ਸਿੰਘ ਦੇ? ਮਾਮਲਾ ਹਾਈ ਕੋਰਟ ਦੇ ਵਿੱਚ ਪੁੱਜ ਗਿਆ। CBI ਦੀ ਜਾਂਚ ਮੰਗ ਕਰ ਰਿਹਾ ਪਰਿਵਾਰ ਕਿ ਸਾਡਾ ਮੁੰਡਾ ਜਿਹੜਾ ਪੁਲਿਸ ਵੱਲੋਂ ਝੂਠਾ ਚੱਕ ਕੇ, ਬੇਗੁਨਾਹ ਚੱਕ ਕੇ ਜਿਹੜਾ ਮਾਰਿਆ ਗਿਆ। ਪਿੰਡ ਵੀ ਇਸ ਕਹਿੰਦੇ ਉਹਦੀ ਗਵਾਹੀ ਭਰਦਾ ਕਿ ਉਹ ਮੁੰਡਾ ਇਹੋ ਜਿਹਾ ਹੈ ਹੀ ਨਹੀਂ ਸੀ। ਸਾਰਾ ਪਿੰਡ ਤੇ ਉਹ ਬੱਚੇ ਦੇ ਪਰਿਵਾਰ ਵਾਲੇ ਵੀ ਦੱਸਦੇ ਆ ਕਿ ਭਵਕੀਰਤ ਸਿੰਘ ਬੱਚਾ ਜਿਹੜਾ ਛੋਟੀ ਉਮਰ ਦਾ, ਜਦੋਂ ਇੱਥੇ ਉਹ ਰਹਿੰਦਾ ਸੀ ਜਸਪ੍ਰੀਤ ਸਿੰਘ, ਤੇ ਉਦੋਂ ਉਸ ਨੂੰ ਪਾਠ ਵੀ ਸਿਖਾਇਆ ਕਰਦਾ ਸੀ, ਸੰਥਿਆ ਵੀ ਦਿਆ ਕਰਦਾ ਸੀ। ਪਰ ਉਹ ਭਵਕੀਰਤ ਸਿੰਘ ਦਾ ਕਾਤਲ ਕਿਵੇਂ ਬਣ ਸਕਦਾ? ਤੇ ਉਹ ਚਲੋ ਚੱਕਿਆ ਚੁਕਾਇਆ, ਦੋ ਬੰਦੇ ਉਹਦੇ ਨਾਲ ਹੋਰ ਨੇ ਜਿਨ੍ਹਾਂ ਤੋਂ ਸਾਰੇ ਵੱਡੇ ਰਾਜ ਖੁੱਲ੍ਹ ਸਕਦੇ ਨੇ, ਪਰ ਖੋਲ੍ਹੇ ਕੌਣ? ਪੁਲਿਸ ਤਾਂ ਆਪ ਫਸਦੀ ਇਹਦੇ ਵਿੱਚ। ਰਾਜ ਨਹੀਂ ਖੁੱਲ੍ਹ ਸਕਦੇ ਜੇ ਪੁਲਿਸ ਦੇ ਹੱਥ ਕਮਾਂਡ ਰਹੀ, ਕਮਾਂਡ ਰਹੀ। ਜੇ ਹਾਈ ਕੋਰਟ ਦੇ ਵਿੱਚ ਚੱਲਿਆ ਗਿਆ ਤੇ ਜੇਕਰ CBI ਮਾਮਲਾ ਚੱਲਦਾ ਤਾਂ ਫਿਰ ਇਹਦੀਆਂ ਪਰਤਾਂ ਖੁੱਲ੍ਹਣਗੀਆਂ, ਕਿਉਂਕਿ ਜਸਪ੍ਰੀਤ ਸਿੰਘ ਤਾਂ ਹੁਣ ਰਿਹਾ ਨਹੀਂ ਤੇ ਇਹਦੀਆਂ ਪਰਤਾਂ ਜਾਂ ਤਾਂ ਖੁੱਲ੍ਹ ਸਕਦੀਆਂ ਉਹਨਾਂ ਦੋ ਮੁੰਡਿਆਂ ਤੋਂ ਜਿਹੜੇ ਉਹਦੇ ਨਾਲ ਸੀ, ਤੇ ਫਿਰ ਜਾਂ ਉਹ ਫੋਰਚੂਨਰ ਗੱਡੀ ਕਿੱਥੋਂ ਲੈਤੀ ਆ, ਜਾਂ ਉਹਦੀਆਂ ਫੋਨ ਡਿਟੇਲਾਂ ਕਾਲਾਂ ਖੁੱਲ੍ਹ ਸਕਦੀਆਂ ਕਿ ਭਾਈ ਕੈਨੇਡਾ ਤੋਂ ਕਿੰਨੇ ਵਜੇ ਕਿਹੜੀ ਫਲਾਈਟ ਤੇ ਆਇਆ ਤੇ ਉਹਨੇ ਕਦੋਂ ਜਾਣਾ ਸੀ ਬਾਹਰ ਆ, ਤੇ ਮਾਪਿਆਂ ਨੂੰ ਪਤਾ ਨਹੀਂ ਕਿ ਸਾਡਾ ਮੁੰਡਾ ਪੰਜਾਬ ਆਇਆ ਹੋਇਆਗਾ, ਤੇ ਪੁਲਿਸ ਕਹਿੰਦੀ ਅਸੀਂ ਉਹਦਾ ਐਨਕਾਊਂਟਰ ਕਰ ਦਿੱਤਾ। ਯਾਨੀ ਕਿ ਇਹ ਗੱਲ ਹਾਜ਼ਮੇ ਕਿਸੇ ਦੀ ਨਹੀਂ ਆ ਰਹੀ। ਇਹ ਗੱਲ ਨੂੰ ਹਰ ਇੱਕ ਤਹਿ ਤੱਕ, ਹਰ ਤੱਕ ਕਹਿੰਦਾ ਕਿ ਇਹਦੀ ਤਹਿ ਤੱਕ ਜਾਇਆ ਜਾਵੇ ਗੱਲ ਦੇ, ਕਿ ਆਖਰ ਜਸਪ੍ਰੀਤ ਸਿੰਘ, ਜਿਸ ਤਰ੍ਹਾਂ ਆਪਾਂ ਪਹਿਲਾਂ ਦੇਖਦੇ ਹਾਂ ਕਿ ਬੰਦੇ ਅਜੇ ਵੀ ਉਹ ਜਿਉਂਦੇ ਆ, ਜਿਹੜੇ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰੇ ਨੇ, ਉਹਨਾਂ ਦੀ ਜਗ੍ਹਾ ਤੇ ਬੰਦੇ ਕਿਸੇ ਹੋਰ ਮਾਰ ਦਿੰਦੇ ਸੀ ਤੇ ਬਾਅਦ ਵਿੱਚ ਉਹ ਬੰਦੇ ਅਜੇ ਵੀ ਕਹਿੰਦੇ ਜਿਉਂਦੇ ਆ, ਭਾਈ ਸਾਡੇ ਨਾਂ ਤੇ ਜਿਹੜਾ ਕਿ ਝੂਠਾ ਮੁਕਾਬਲਾ ਫਲਾਨੇ ਬੰਦੇ ਦਾ ਬਣਾਇਆ ਹੈਗਾ। ਇਹਦੇ ਤਹਿਤ ਬਹੁਤ ਸਜ਼ਾਵਾਂ ਵੀ ਹੋਈਆਂ ਤੇ ਬਹੁਤ ਇਹੋ ਜਿਹੇ ਮਾਮਲੇ ਅਜੇ ਕੋਰਟਾਂ ਦੇ ਵਿੱਚ ਗਏ ਵੀ ਨਹੀਂ। ਹੋ ਸਕਦਾ ਕਿ ਜਿਹੜਾ ਇਹ ਪੁਲਿਸ ਵੱਲੋਂ ਜਾਂ ਕੀ ਕਹਾਣੀ ਹੈ, ਕੋਈ ਡਰਾਮਾ ਖੇਡਿਆ ਗਿਆ ਹੋਵੇ, ਜਾਂ ਫਿਰ ਉਹਨਾਂ ਦੋਸਤਾਂ ਵੱਲੋਂ, ਜਾਂ ਫਿਰ ਕੋਈ ਕੈਨੇਡਾ ਤੋਂ ਜਾਂ ਕੋਈ ਪੰਜਾਬ ਚੋਂ ਬੈਠਾ, ਯਾਨੀ ਕਿ ਇਹਦਾ ਸਲੂਸ਼ਨ, ਇਹਦਾ ਹੱਲ ਲੱਭਣਾ ਜ਼ਰੂਰੀ ਆ।
ਕਿਉਂਕਿ ਜਿੰਨਾ ਚਿਰ ਹੱਲ ਨਹੀਂ ਲੱਭਿਆ ਜਾਂਦਾ, ਓਨਾ ਤੱਕ ਮੀਡੀਆ ਦੀਆਂ ਰਿਪੋਰਟਾਂ ਬਣਦੀਆਂ ਰਹਿਣਗੀਆਂ, ਮੀਡੀਆ ਗੱਲਾਂ ਕਰਦਾ ਰਹੂਗਾ, ਸਾਡੇ ਵਰਗੇ ਗੱਲਾਂ ਵੀ ਕਰਦੇ ਰਹਿਣਗੇ। ਪਰ ਜਦੋਂ ਹੱਲ ਇਹਦਾ ਨਿਕਲਿਆ ਆ, ਫਿਰ ਸਾਰੇ ਲੋਕਾਂ ਦੇ ਭਾਈ ਸਾਹਮਣੇ ਹੋ ਜਾਊਗਾ। ਉਹਨਾਂ ਦੁੱਖ ਸਾਰੇ ਨੇ ਬਣਾਇਆ ਕਿ ਭਾਈ ਬੱਚਾ ਚੱਕਣਾ ਕਿਸੇ ਦਾ ਬੇਗੁਨਾਹ ਹੈਗਾ, ਪਾਪ ਆ ਬਹੁਤ ਵੱਡਾ, ਤੇ ਭਾਈ ਉਹਨਾਂ ਉੱਤੇ ਜਿਹੜਾ ਕਾਰਵਾਈ ਹੋਣੀ ਬਣਦੀ ਆ। ਪਰ ਜਦੋਂ ਬੱਚਾ ਸਹੀ ਸਲਾਮਤ ਮਿਲ ਗਿਆ ਕਿ ਤੁਸੀਂ ਅਗਲੇ ਨੂੰ ਮਾਰ ਦਿੰਦੇ ਹੋ, 22 ਸਾਲ ਦਾ ਨੌਜਵਾਨ ਆ ਜਿਹੜਾ, ਕਿ ਬੱਚੇ ਦੇ ਮਾਤਾ ਪਿਤਾ ਕਹਿ ਰਹੇ ਆ ਜਸਪ੍ਰੀਤ ਦੇ, ਸਾਡਾ ਮੁੰਡਾ ਕਹਿੰਦੇ ਕੈਨੇਡਾ ਗਾ, ਤੇ ਪੁਲਿਸ ਕਹਿ ਰਹੀ ਆ ਫੋਰਚੂਨਰ ਗੱਡੀ ਆ, ਤੇ ਆਖੇ ਫੋਰਚੂਨਰ ਗੱਡੀ ਖੁੱਭ ਗਈ। ਪਹਿਲੀ ਗੱਲ ਤਾਂ ਫੋਰਚੂਨਰ ਗੱਡੀ ਇਹੋ ਜਿਹੀ ਇੱਕ ਗੱਡੀ ਆ ਕਿ ਜਿਹੜੀ ਕਦੇ ਵੀ ਨਹੀਂ ਖੁੱਭ ਸਕਦੀ, ਨਾ ਹੀ ਕਿਤੇ ਧੋਖਾ ਦੇ ਸਕਦੀ ਆ ਛੇਤੀ ਛੇਤੀ, ਕਿਉਂਕਿ ਗੱਡੀ ਬੜੀ ਮਹਿੰਗੀ ਆ, ਬੜੀ ਤਕੜੀ ਆ ਗੱਡੀ। ਇਹ ਕੀ ਕਹਾਣੀ ਪੁਲਿਸ ਨੇ ਬਣਾਈ ਆ? ਜਿਸ ਤਰ੍ਹਾਂ ਹੁਣ ਵਕੀਲਾਂ ਨੇ ਕਿਹਾ, ਨਵਕਰਨ ਸਿੰਘ ਨੇ ਕਿਹਾ ਕਿ ਭਾਈ ਉਹਦੇ ਸੱਤ ਗੋਲੀਆਂ ਵੱਜੀਆਂ, ਇਹ ਪੋਸਟਮਾਰਟਮ ਦੀ ਰਿਪੋਰਟ ਕਹਿੰਦੀ ਆ, ਤਿੰਨ ਗੋਲੀਆਂ ਜਮਾਂ ਨਜ਼ਦੀਕ ਤੋਂ ਮਾਰੀਆਂ ਗਈਆਂ ਨੇ, ਸਿਰ 'ਚ ਮਾਰੀ ਗਈ ਆ, ਢਿੱਡ 'ਚ ਮਾਰੀ ਗਈ, ਇੱਕ ਢੂਹੀ 'ਚ ਮਾਰੀ ਗਈ ਆ, ਜਾਣੀ ਕਿ ਫੜ ਕੇ ਮਾਰਿਆ ਗਿਆ। ਵਕੀਲਾਂ ਵੱਲੋਂ ਸਿੱਧਾ ਇਹ ਇਸ਼ਾਰਾ ਗਾ, ਤੇ ਉਹਦੇ ਪਰਿਵਾਰ ਮੈਂਬਰ ਵੀ ਇਹ ਗੱਲ ਕਹਿੰਦੇ ਆ, ਕਿਉਂਕਿ ਉਦੋਂ ਹੋ ਸਕਦਾ ਕਿ ਉਦੋਂ ਡਰ ਦੇ ਮਾਹੌਲ ਦੇ ਵਿੱਚ ਸਾਊ ਪਰਿਵਾਰ ਆ, ਜਿਸ ਤਰ੍ਹਾਂ ਆਪਾਂ ਦੇਖਦੇ ਆ ਕਿ ਉਹਦੇ ਮਾਤਾ ਪਿਤਾ ਵਿਚਾਰੇ ਮਸਾਂ ਬੋਲਦੇ ਆ, ਸੰਗ ਸੰਗ ਕੇ ਬੋਲਦੇ ਆ, ਪਰ ਜਿਹਦਾ ਪੁੱਤ ਮਰ ਜਾਵੇ, ਉਸ ਤੋਂ ਬਾਅਦ ਫਿਰ ਸੰਗ ਕੀ ਰਹਿ ਜਾਂਦੀ ਆ? ਕਿਉਂਕਿ ਜਿਨ੍ਹਾਂ ਦਾ ਇਕਲੌਤਾ ਪੁੱਤਰ ਹੋਵੇ, ਜਦੋਂ ਅੱਖਾਂ ਸਾਹਮਣੇ, ਤੁਹਾਡੇ ਸਾਹਮਣੇ ਕਿ ਇਹ ਕਹਿ ਦਿੱਤਾ ਜਾ ਕਿ ਅਸੀਂ ਗੋਲੀਆਂ ਮਾਰ ਕੇ ਮਾਰ ਦਿੱਤਾ, ਤੇ ਬੱਚੇ ਦਾ ਪਰਿਵਾਰ ਕਹਿ ਰਿਹਾ ਸਾਡਾ ਮੁੰਡਾ ਕੈਨੇਡਾ ਗਾ, ਤੇ ਭਾਈ ਇਹ ਸਭ ਤੋਂ ਦਿਲ ਦਹਾਉਣ ਵਾਲੀ ਗੱਲ ਹੈ ਕਿ ਨਹੀਂ ਹੈਗੀ? ਹੁਣ ਇਹਦੀਆਂ ਪਰਤਾਂ ਜਸਪ੍ਰੀਤ ਸਿੰਘ ਦੀਆਂ ਕਿੱਥੇ ਪਈਆਂ ਨੇ, ਕਿੱਥੇ ਲੁੱਕ ਕੇ ਰਹਿ ਗਈਆਂ? ਕਿਉਂਕਿ ਜੇਕਰ ਜਸਪ੍ਰੀਤ ਸਿੰਘ ਜਿਉਂਦਾ ਹੁੰਦਾ, ਫਿਰ ਗੱਲ ਹੋਰ ਸੀ, ਫਿਰ ਸਾਰਾ ਕੁਝ ਪਤਾ ਲੱਗ ਜਾਂਦਾ। ਤੇ ਪਰ ਹੁਣ ਜਿਹੜੇ ਬੁਝਾਰਤ ਬਣੀ ਆ, ਜਾਂ ਤਾਂ ਉਹ ਜਿਹੜੇ ਦੋ ਨੌਜਵਾਨ ਉਹਦੇ ਨਾਲ ਸੀ, ਜਾਂ ਤਾਂ ਉਹ ਦੱਸ ਸਕਦੇ ਆ, ਉਹਨਾਂ ਤੋਂ ਪੁੱਛੇ ਕੌਣ? ਪੁਲਿਸ ਆਪ ਅੜਦੀ ਹੈ ਇਹਦੇ ਵਿੱਚ, ਪੁਲਿਸ ਨਹੀਂ ਪੁੱਛ ਸਕਦੀ ਉਹਨਾਂ ਤੋਂ। ਤੇ ਜਿਹੜੀ ਜਾਂ ਫਿਰ ਮੋਬਾਈਲ ਦੀ ਜਿਹੜੀ ਕਾਲ ਆ, ਜਿਹੜੀ ਡਾਟਾ ਹੈਗਾ, ਉਹ ਸਾਰਾ ਜਸਪ੍ਰੀਤ ਸਿੰਘ ਦਾ ਉਹ ਨਿਕਲ ਸਕਦਾ। ਹੁਣ ਜਸਪ੍ਰੀਤ ਸਿੰਘ ਦੇ ਮਾਪੇ ਕਹਿੰਦੇ ਆ ਕਿ ਭਾਈ ਉਹਦੇ ਕੋਲੇ ਗੋਲਡ ਵੀ ਸੀ, ਸੋਨਾ ਵੀ ਸੀ, ਐਪਲ ਦੀਆਂ ਘੜੀਆਂ ਵੀ ਲੈ ਕੇ ਆਇਆ ਸੀ, ਐਪਲ ਦੇ ਮੋਬਾਈਲ ਤੇ ਫੋਨ ਵੀ ਲੈ ਕੇ ਆਇਆ ਸੀ, ਸਰਪ੍ਰਾਈਜ਼ ਦੇਣਾ ਸੀ ਜਾਣੀ ਮਾਪਿਆਂ ਨੂੰ ਆਪਾਂ ਕਹਿ ਦਿੰਦੇ ਇੱਕ। ਤੇ ਗੱਡੀ ਵੀ ਹੋ ਸਕਦਾ ਕਿ ਉਹਨੇ ਭਾਈ ਨਵੀਂ ਲੈਤੀ ਹੋਵੇ, ਅੱਜ ਗੱਡੀ ਦੀ ਬੁਝਾਰਤ ਬਣੀ ਹੈ, ਗੱਡੀ ਆਈ ਨਹੀਂ ਪਤਾ, ਪੁਲਿਸ ਕਹਿੰਦੀ ਕਿਰਾਏ ਤੇ ਲੈਤੀ ਆ, ਤੇ ਵਕੀਲ ਕਹਿੰਦੇ ਕਿ ਗੱਡੀ ਉਹ ਸ਼ਾਇਦ ਪਰਿਵਾਰ ਨੂੰ ਦੇਣ ਵਾਸਤੇ ਲਿਆਤੀ ਆ। ਅਜੇ ਇਹਦਾ ਵੀ ਕਲੀਅਰ ਨਹੀਂ ਹੋਇਆ।
ہن کجھ ਸੂਤਰਾਂ ਤੋਂ ਇਹ ਵੀ ਪਤਾ ਲੱਗਿਆ ਕਿ ਉਹਦੇ ਕੋਲੇ ਭਾਈ ਡਾਲਰ ਸੀ, ਲੱਖਾਂ ਦੇ ਕਰੀਬ ਜਿਹੜਾ ਡਾਲਰ ਸੀ। ਤੇ ਇਹਦਾ ਹੁਣ ਕੀ ਜਿਹੜਾ ਅੰਦਾਜ਼ਾ ਲਾਈਏ? ਹੁਣ ਕਹਿ ਰਹੇ ਆ ਕਿ ਬੱਚੇ ਨੂੰ ਚੁੱਕਣਾ ਸੀ, ਲੱਖ ਕਰੋੜ ਦੇ ਵਿੱਚ ਗੱਲ ਹੋਈ ਸੀ, 50 ਲੱਖ ਤੇ ਆ ਗਈ, 30 ਲੱਖ ਤੇ ਆ ਗਈ, 35 ਲੱਖ ਤੇ ਆ ਗਈ। ਜਾਣੀ ਕਿ ਉਲਝਣਦਾਰ ਕਹਾਣੀ ਬਹੁਤ ਆ। ਇਸ ਦਾ ਜਿਹੜਾ ਨਿਰਤਾਰਾ ਹੈਗਾ ਜਿਹੜਾ, ਇਹ CBI ਕਰ ਸਕਦੀ ਆ। CBI ਤੋਂ ਬਗੈਰ ਜਿਹੜਾ ਮਸਲਾ ਇਹ ਹੱਲ ਨਹੀਂ ਹੋਣਾ। ਤੇ ਇਹਦੇ ਵਿੱਚ 30 ਦੇ ਕਰੀਬ ਪੁਲਿਸ ਵਾਲੇ ਨੇ ਜਿਨ੍ਹਾਂ ਨੇ ਇਹ ਐਨਕਾਊਂਟਰ ਕੀਤਾ, ਮਾਰਿਆ। ਤੇ ਇਹਦੇ ਵਿੱਚ ਪਰਤਾਂ ਨੇ ਜਿਹੜੀਆਂ CIA staff ਦੇ ਦੋ ਇੰਚਾਰਜ ਤੇ ਦੋ ਹੋਰ ਨੇ, ਜਿਹੜਾ ਰੌਣੀ ਸਿੰਘ ਤੇ ਜਿਹੜਾ ਕਰਨਲ ਬਾਠ ਨੂੰ ਕੁੱਟਿਆ, ਉਹ ਆਪ ਕਹੇ ਆ ਕਿ ਅਸੀਂ ਐਨਕਾਊਂਟਰ ਕਰਕੇ ਆਏ ਆ। ਇਹਦਾ ਮਤਲਬ ਉਹਨਾਂ ਨੂੰ ਹੰਕਾਰ ਸੀ, ਉਹਨਾਂ ਨੂੰ ਫੀਤੀਆਂ ਦਾ ਨਸ਼ਾ ਸੀ। ਉਹਨਾਂ ਨੂੰ 10-10 ਲੱਖ ਰੁਪਈਆ ਜਿਹੜਾ ਸਰਕਾਰ ਨੇ ਵਾਅਦਾ ਕੀਤਾ ਕਿ ਉਹਨਾਂ ਨੂੰ ਦੇਣਾ ਗਾ, ਤੁਸੀਂ ਚੰਗਾ ਕੀਤਾ, ਇਨਾਮ ਦੇਣੇ ਸੀ। ਇਨਾਮਾਂ ਦੇ ਖਾਤਰ ਇਹਨਾਂ 90 ਤੋਂ ਲੈ ਕੇ 95 ਤੱਕ ਸਿੱਖਾਂ ਦਾ ਘਾਣ ਕੀਤਾ। ਕਿਵੇਂ ਫੜ ਫੜ ਕੇ ਲੋਕਾਂ ਦੇ ਚੱਕ ਚੱਕ ਕੇ ਘਰਾਂ ਦੇ ਵਿੱਚੋਂ ਨੌਜਵਾਨ ਮਾਰੇ ਨੇ, ਇਹ ਕਿਸੇ ਤੋਂ ਭੁੱਲਿਆ ਨਹੀਂ। ਅੱਜ ਦੁਬਾਰੇ ਹੁਣ ਬੰਦੇ ਕਈ ਕਹਿ ਰਹੇ ਨੇ, ਜਿਵੇਂ ਕਾਂਗਰਸ ਦੇ ਬੰਦੇ ਨੇ, ਇੱਕ ਦੋ ਲੀਡਰ ਨੇ, ਵੜਿੰਗ ਵਰਗੇ, ਕੋਈ ਸੁਖਜਿੰਦਰ ਰੰਧਾਵਾ ਵਰਗੇ, ਕਿ ਜੀ ਇੰਦਰਾ ਗਾਂਧੀ ਵਰਗੀ ਪ੍ਰਧਾਨ ਮੰਤਰੀ ਹੋਣੀ ਚਾਹੀਦੀ ਆ, KPS Gill ਵਰਗਾ ਹੋਣਾ ਚਾਹੀਦਾ ਗਾ। ਇੰਦਰਾ ਗਾਂਧੀ ਆਊ, ਬੇਅੰਤ ਸਤਵੰਤ ਵੀ ਤਿਆਰ ਹੋਣਗੇ ਫਿਰ ਆਪਣੇ ਵਰਗੇ। ਫਿਰ ਮਿਰਚਾਂ ਨਾ ਲਾਇਓ, ਫਿਰ ਮਿਰਚਾਂ ਲੜਨਗੇ ਜ਼ਰੂਰ ਫਿਰ ਇਹ ਕਈਆਂ ਨੂੰ। ਕਹਿਣ ਦਾ ਭਾਵ ਕਿ ਜੇ ਬੰਦਾ ਇੱਕ ਹੱਥ ਕਰਦਾ ਤੇ ਦੂਜੇ ਹੱਥ ਭਰਨਾ ਪੈਂਦਾ। ਤੇ ਇਸ ਕਰਕੇ ਭਾਈ ਜਿਹੜਾ ਜਸਪ੍ਰੀਤ ਸਿੰਘ ਦਾ ਮਾਮਲਾ ਗਾ, ਇਹ ਜ਼ਰੂਰ ਮੈਂ ਦੁਬਾਰੇ ਫੇਰ ਸਿੱਖ ਜਥੇਬੰਦੀਆਂ ਨੂੰ ਗੱਲ ਕਰ ਦਾਂਗਾ, ਬੇਨਤੀ ਕਰ ਦਾਂਗਾ, ਸਾਡੀ ਸ਼੍ਰੋਮਣੀ ਕਮੇਟੀ ਕਿਉਂ ਚੁੱਪ ਹੈ ਇਹਦੇ ਉੱਤੇ ਤੇ ਸਾਡੇ ਸਿੱਖ ਜਥੇਬੰਦੀਆਂ ਕਿਉਂ ਚੁੱਪ ਨੇ? ਇਹ ਵੱਡਾ ਸਵਾਲ ਆ। ਦੂਸਰੀ ਗੱਲ ਭਾਈ, ਅੱਜ ਸ਼੍ਰੋਮਣੀ ਕਮੇਟੀ ਨੇ ਐਲਾਨ ਕੀਤਾ, ਜਿਹੜਾ ਪੁਲਿਸ ਇਲਾਕੇ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਆ ਰਾਗੀ ਕੀਰਤਨ ਕਰਦੇ ਸੀ, ਉਹਨਾਂ ਦੀ ਜਿਹੜੀ ਕਿ ਸ਼ਹਾਦਤ ਹੁੰਦੀ ਆ ਪਾਕਿਸਤਾਨ ਦੇ ਡਰੋਨ ਮਿਜ਼ਾਈਲਾਂ ਦੇ ਨਾਲ ਜੋ ਵੀ ਆ, ਤੇ ਉਹਨਾਂ ਨੂੰ 5-5 ਲੱਖ ਰੁਪਈਆ ਸ਼੍ਰੋਮਣੀ ਕਮੇਟੀ ਵੱਲੋਂ ਸਹਾਇਤਾ ਵਜੋਂ ਦਿੱਤਾ ਜਾਊਗਾ। ਅਸੀਂ ਧੰਨਵਾਦ ਕਰਦੇ ਹਾਂ ਸ਼੍ਰੋਮਣੀ ਕਮੇਟੀ ਦਾ। ਪਰ ਦੂਸਰੇ ਪਾਸੇ ਇੱਕ ਹੋਰ ਨਾਲ ਹੀ ਖਬਰ ਜੁੜੀ ਆ ਕਿ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਆ, ਡਾਕਟਰ ਪ੍ਰਧਾਨ ਮੰਤਰੀ ਆਪਣੇ ਹੋਇਆ ਇੰਡੀਆ ਦਾ, ਕਾਂਗਰਸ ਦਾ ਰਿਹਾ ਗਾ 5 ਸਾਲ, ਕਹਿੰਦੀ ਉਹਦੀ ਫੋਟੋ ਅਜਾਇਬ ਘਰ ਦੇ ਵਿੱਚ ਲਾਈ ਜਾਊਗੀ। ਸ਼੍ਰੋਮਣੀ ਕਮੇਟੀ ਵੱਲੋਂ ਕਹਿੰਦੇ ਕੀਤਾ, ਇਹ ਐਲਾਨ ਕੀਤਾ ਗਿਆ।
ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ, ਕਹਿੰਦੇ ਵੀ ਭਾਈ ਉਹਨਾਂ ਤਿੰਨਾਂ ਜਾਂ ਚਾਰਾਂ ਸਿੱਖ ਜਿਹੜੇ ਸ਼ਹੀਦ ਹੋਏ ਨੇ ਪੁਲਿਸ ਦੇ ਇਲਾਕੇ ਦੇ ਵਿੱਚ ਗੁਰਦੁਆਰਾ ਸਾਹਿਬ ਦੇ, ਉਹਨਾਂ ਦੀ ਤਸਵੀਰ ਲਾਉਣੀ ਜਾਇਜ਼ ਆ, ਪਰ ਇੱਥੇ ਜੇਕਰ ਤੁਸੀਂ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਲਾਉਣੇ ਹੋ ਤੇ ਫਿਰ ਮੈਨੂੰ ਲੱਗਦਾ ਕਿ ਕਾਂਗਰਸ ਉਹ ਕਾਂਗਰਸੀ ਆ। ਬੇਸ਼ੱਕ ਆਪਾਂ ਮਨਮੋਹਨ ਸਿੰਘ ਨੂੰ ਇਹਦੇ ਵਿੱਚ ਦੋਸ਼ੀ ਨਹੀਂ ਠਹਿਰਾਉਂਦੇ, ਪਰ ਆਖਰ ਪੰਜਾ ਤਾਂ ਉਹੀ ਹੈ ਨਾ, ਆਖਰ ਚੋਣ ਤਾਂ ਉਹਨਾਂ ਤੋਂ ਲੜਿਆ ਗਾ। ਉਹੀ ਕਾਂਗਰਸ ਆ ਜਿਹੜੀ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਇੰਦਰਾ ਗਾਂਧੀ ਨੇ ਤਹਿਸ ਨਹਿਸ ਕੀਤਾ ਗਾ। ਤੇ ਅੱਜ ਤੁਸੀਂ ਉਹਨਾਂ ਦੇ ਬੰਦੇ ਦੀ, ਚਾਹੇ ਉਹ ਮਿਨਿਸਟਰ ਹੋਵੇ, ਚਾਹੇ ਮੁੱਖ ਮੰਤਰੀ ਹੋਵੇ, ਚਾਹੇ ਰਾਸ਼ਟਰਪਤੀ ਹੋਵੇ, ਕਿਉਂ ਨਾ ਹੋਵੇ, ਉਹਦੀ ਤਸਵੀਰ ਨਹੀਂ ਲੱਗ ਸਕਦੀ। ਇਹਦਾ ਵੀ ਸਿੱਖਾਂ ਨੂੰ ਵਿਰੋਧ ਕਰਨਾ ਚਾਹੀਦਾ, ਮੈਨੂੰ ਲੱਗਦਾ, ਮੈਂ ਆਪਦੇ ਹਿਸਾਬ ਦੇ ਨਾਲ ਸੋਚਦਾ, ਬਾਕੀ ਹਰੇਕ ਦੀ ਅੱਡੋ ਅੱਡ ਸੋਚਣੀ ਹੁੰਦੀ ਆ। ਤੇ ਇਹਦੇ ਉੱਤੇ ਰਾਏ ਤੁਸੀਂ ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਲਿਖਣੇ ਨੇ। ਤੇ ਜਿਹੜਾ ਕਿ ਭਾਈ ਜਸਪ੍ਰੀਤ ਸਿੰਘ ਦਾ ਮਾਮਲਾ, ਉਹਦੇ ਵਿੱਚ ਹੋਰ ਕਿਹਦੇ ਕਿਹਦੇ ਪਰਤਾਂ ਨੇ, ਤੁਸੀਂ ਉਹਦੇ ਬਾਬਤ ਵੀ ਜਿਹੜਾ ਕਮੈਂਟ ਜ਼ਰੂਰ ਕਰਨੇ ਨੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਦੇ ਰਾਹੀਂ ਤੁਸੀਂ ਪੰਜਾਬ ਦੇ ਹਾਲਾਤਾਂ ਦੇ ਬਾਰੇ ਜਾਣ ਲਿਆ ਕਿ ਪੰਜਾਬ ਦੇ ਕੀ ਹਾਲਾਤ ਚੱਲਣ ਡਏ ਹੈਗੇ। ਅਗਰ ਕੋਈ ਬੰਦਾ ਜੰਗ ਦੇ ਵਿੱਚ ਮਾਰਿਆ ਜਾਂਦਾ ਹੈ ਤੇ ਉਹਦਾ ਇਨਾਮ ਜਾਂ ਉਹਨੂੰ ਜਿਹੜਾ ਰਕਮ ਦਿੱਤੀ ਜਾਂਦੀ ਹੈ, ਉਹ 5 ਲੱਖ ਰੁਪਈਆ, ਤੇ ਜੇ ਕੋਈ ਨਸ਼ਾ ਕਰਦਾ ਮਾਰਿਆ ਜਾਂਦਾ ਹੈ ਤੇ ਉਹਨੂੰ 10 ਲੱਖ ਰੁਪਈਆ। ਯਾਨੀ ਕਿ ਜਿਹੜਾ ਸ਼ਹਾਦਤ ਹਾਸਲ ਕਰਨ ਡਿਆ, ਜਿਹੜਾ ਵਤਨ ਲਈ ਜਾਨ ਡਿਆ ਹੈ, ਉਹਦੀ ਕੋਈ ਕਦਰ ਓ ਕੀਮਤ ਨਹੀਂ, ਪਰ ਜਿਹੜਾ ਨਸ਼ੇ ਨਾਲ ਜਾਨ ਡਿਆ ਹੈ, ਉਹਦੀ ਕੀਮਤ ਹੈ, ਕਿਉਂਕਿ ਨਸ਼ਾ ਜਿਹੜਾ ਉਹ ਭਾਰੀ ਹੈ। ਪੰਜਾਬ ਸਰਕਾਰ ਨੂੰ ਨਜ਼ਰ ਆਉਣ ਡਿਆ ਹੈਗਾ ਵੈ ਕਿ ਅਗਰ ਅਸੀਂ ਵੋਟਾਂ ਲੈਣੀਆਂ ਹੈ, ਪੰਜਾਬ 'ਚ ਜਿੱਤ ਹਾਸਲ ਕਰਨੀ ਹੈ, ਤੇ ਫਿਰ ਸਾਨੂੰ ਨਸ਼ਿਆਂ ਜਿਹੜੇ ਕਰਦੇ ਆ ਉਹਨਾਂ ਦੇ ਨਾਲ ਖੜ੍ਹਾ ਹੋਣਾ ਪਏਗਾ, ਉਹਨਾਂ ਦੀ ਇਮਦਾਦ ਕਰਨੀ ਪਏਗੀ, ਫਿਰ ਅਸੀਂ ਜਿੱਤ ਹਾਸਲ ਕਰ ਸਕਾਂਗੇ। ਤੇ ਦੂਜੇ ਪਾਸੇ ਜਸਪ੍ਰੀਤ ਸਿੰਘ, ਜਿਹਦਾ ਕਿ ਫੇਕ ਇਨਕਾਊਂਟਰ ਕੀਤਾ, ਉਹਦੀਆਂ ਵੀ ਹੁਣ ਆਸਤਾ ਆਸਤਾ ਕੇਸ ਦੀਆਂ ਪਰਤਾਂ ਖੁੱਲ੍ਹਣ ਗੀਆਂ, ਕਿਉਂਕਿ ਉਹਦੇ ਜਿਹੜੇ ਘਰ ਵਾਲੇ ਆ, ਉਹ CBI ਕੋਲੋਂ ਜਾਂਚ ਕਰਾਉਣ ਦੀ ਮੰਗ ਕਰਨ ਡਏ ਆ। ਮਾਮਲਾ ਜਿਹੜਾ ਹਾਈ ਕੋਰਟ 'ਚ ਚਲਾ ਗਿਆ ਹੈਗਾ ਵੈ, ਔਰ ਅਗਰ CBI ਇਸ ਦੀ ਜਾਂਚ ਪੜਤਾਲ ਕਰਦੀ ਹੈ ਤੇ ਫਿਰ ਬਹੁਤ ਸਾਰੀਆਂ ਪਰਤਾਂ ਖੁੱਲ੍ਹਣ ਗੀਆਂ ਔਰ ਪੁਲਿਸ ਵਾਲੇ ਜਿਹੜੇ ਦੱਸਦੇ ਆ ਕਿ ਅਸੀਂ ਇਨਕਾਊਂਟਰ ਦੇ ਵਿੱਚ ਉਹ ਮਾਰਿਆ ਗਿਆ, ਉਹ ਵੀ ਅਸਲੀਅਤ ਸਭ ਦੇ ਸਾਹਮਣੇ ਆ ਜਾਏਗੀ। ਵੀਰੋ, ਵੀਡੀਓ ਤੁਸੀਂ ਦੇਖੀ, ਤੁਹਾਨੂੰ ਕਿੰਜ ਦੀ ਲੱਗੀ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।